ਤੇ ਹੁਣ ਅਸੀਂ ਚੱਲੇ ਆ ਜੀ ਖੇਤਾਂ 'ਚ। ਇੱਕ ਉਹ ਗੱਡੀ ਪਰਾਂ ਆਪਣੀ ਜਾ ਰਹੀ ਹੈ ਤੇ ਇਹ ਵੀ ਜਾ ਰਹੀ ਹੈ। ਚੱਲ ਵੀ ਨਹੀਂ ਸਿੰਘ, ਚਲੋ ਚੱਲੀਏ। ਮੰਨੀ ਹੋਣੀ ਉਹ ਚੱਲ ਗਏ ਨੇ ਗੱਡੀ ਦੇ ਵਿੱਚ ਸਾਰੇ ਜਣੇ ਤੇ ਅਸੀਂ ਮੋਟਰਸਾਈਕਲ ਤੇ ਜਾ ਰਹੇ ਹਾਂ, ਮੈਂ ਤੇ ਡੈਡੀ। ਹਾਂਜੀ, ਤੇ ਆਹ ਦੇਖੋ ਫੁੱਲ ਆਏ ਹੋਏ ਨੇ ਸਾਰੇ ਬੂਟੇ ਕਈ ਤਰ੍ਹਾਂ ਦੇ।
ਆਹ ਲਵਾ ਦਈਏ ਆਪਾਂ।
ਇਹ ਸਾਰੇ ਲੱਗਣੇ ਕਿ ਵਿੱਚੋਂ ਚੁਣ ਕੇ ਲਾਣੇ ਨੇ?
ਚੁਣ ਕੇ ਲਾਣੇ ਨੇ ਇਹ।
ਚੁਣ ਕੇ ਲਾਣੇ ਨੇ ਯਾਰ। ਬੜੇ ਸੋਹਣੇ ਨੇ ਯਾਰ,
ਮਾਲੀ ਮੈਂ ਨਹੀਂ ਹੈਗਾ।
ਬੜੇ ਸੋਹਣੇ ਨੇ ਯਾਰ ਬੂਟੇ, ਦੇਖਿਓ ਹੈਨਾ,
ਗੋਲੂ ਨੂੰ ਪਤਾ ਇਹਨਾਂ ਬਾਰੇ।
ਸਾਰੇ ਅਲੱਗ-ਅਲੱਗ ਨੇ। ਹੈਂ, ਕੀ ਬਾਤ ਹੈ ਯਾਰ। ਇਹ ਬੜਾ ਘੈਂਟ ਹੈ ਨਾ। ਇਹ ਤਾਂ ਇਹ ਕਿਹੜਾ?
ਐ ਲੈ ਕੇ ਜਾਣਾ।
ਕਿਸੇ ਵੀ ਬੂਟੇ ਦਾ ਨਾਂ ਨਹੀਂ ਪਤਾ।
ਨਾਮ ਨਹੀਂ ਪਤਾ।
ਇਹ ਬੂਟੇ ਦਾ ਨਾਂ ਗੋਲੂ ਏ।
ਅੱਛਾ,
ਤੇ ਬਾਕੀ ਫਿਰ ਲੱਭ ਲਾਂਗੇ ਗੂਗਲ। ਹੈ ਗੋਲੂ, ਇਹ ਘੈਂਟ ਹੈ ਯਾਰ, ਇਹ ਵਾਲੀ ਚੀਜ਼।
ਮਾਲੀ ਦੀ ਰੇਲ ਬਣਦੀ ਹੋਈ।
ਚੱਲ ਆਜੋ ਫਿਰ, ਆਜੋ ਸ਼ੇਰੋ, ਆਓ ਵੀ ਸ਼ੇਰੋ, ਆਜੋ ਆਜੋ।
ਆ ਵੀ ਆਪਾਂ ਹੀ ਵੇਖੀ ਦੇਖਦੇ। ਚਲੋ।
ਅੱਜ ਤੇ ਲੱਗੀਆਂ ਰੌਣਕਾਂ ਪੂਰੀਆਂ ਐ ਖੇਤਾਂ 'ਚ।
ਉਹ ਵਲੋਗ ਬਣਾ ਕੇ ਮੈਂ ਤਾਂ ਫਿਲਮ ਕੱਲ ਦਾ ਛੇੜਨ ਲੱਗਾ ਤੁਹਾਨੂੰ ਐਵੇਂ ਆ ਕੇ।
ਹੈਂ, ਕੀ ਹੋਇਆ? ਕੀ ਛੇੜਨ ਲੱਗਾ?
ਇਹੀ ਜਿਵੇਂ ਆਪਾਂ ਫਿਰ ਖੇਤਾਂ 'ਚ ਜਾ ਕੇ ਕੀਤਾ ਮੈਂ।
ਆਹੋ, ਅੱਛਾ, ਵਲੌਗ ਬਣਾਉਂਦੇ ਸੀ।
ਬੂਟੇ ਲੈ ਕੇ ਆ ਮੇਰੇ ਕੋਲ।
ਅੱਛਾ,
ਉਹ ਤੇਰੀ ਮੈਂ ਭੈਣ ਕੀ ਕਰਦੀ ਹੈ?
ਇਹ ਮਾਲੀ ਮਾਲੀ, Very good.
ਹਾਂਜੀ ਹਾਂਜੀ।
ਚੱਕ ਦੇ ਫਿਰ ਫੱਟੇ ਯਾਰ ਅੱਜ।
ਵਧੀਆ ਵਧੀਆ ਫੁੱਲ ਲਾ ਦੀ ਹੈ।
ਸੁਣਦਾ ਨਹੀਂ ਗੱਲ, ਮੈਂ ਸੁਣਿਆ ਤੈਨੂੰ ਅੱਜ ਮੈਂ ਸਰੋਂ ਚ ਲਟਾਣਾ।
ਤੇ ਲੱਭਿਆ ਕਿੱਥੋਂ ਮਾਲੀ?
ਆਹ ਦੇਖੋ ਕਿੰਨੇ ਕਿੰਨੇ ਸੋਹਣੇ ਯਾਰ ਬੂਟੇ, ਕਿਆ ਬਾਤ। ਆਹਾ ਹਾ ਹਾ, ਕਿਆ ਬਾਤ ਹੈ, ਵਾਹ ਜੀ ਵਾਹ,
ਚਲੋ ਹੁਣ ਕੈਨੀਆਂ ਫੜੋ ਤੇ ਪਾਣੀ ਪਾਣਾ ਸ਼ੁਰੂ ਕਰ ਦੋ।
ਤੇ ਕਮਾਲ ਹੋ ਗਈ ਹੈ। ਇੱਧਰ ਵੀ ਲਾਏ ਨੇ ਨੰਨੂ, ਸੋਹਣੇ ਨੇ ਨਾ ਬੂਟੇ।
ਫੜੋ ਤੇ ਪਾਣੀ
ਹੋਏ ਹੈ ਓਏ,
ਤੇ ਲਾਓ ਤਾਂ ਕਈ ਆਪੇ ਲਾ ਦੇਣਗੇ। ਆਪਾਂ ਵੀ
ਹੈ ਰਹਿਮਤ ਹੋਈ।
ਕਈ ਤੇ ਲਿਆਂਦੀ।
ਕਈ ਨਾ ਨਹੀਂ ਲੱਗਣਾ।
ਧਿਆਨ ਨਾਲ ਚੱਲਦਾ ਪਿਆ ਇੱਥੇ।
ਰੰਪਾ ਘਰ ਹੀ ਛੱਡ ਆਏ ਨੇ ਅੱਜ। ਹੈ ਉਹਨੇ ਇਹ ਤੇ ਟਾਹਣੀ ਲੱਗੀ। ਨਹੀਂ, ਉਹ ਤੇਰੇ ਚਾਚੇ ਨੇ ਕੱਟ ਕੇ ਨਾ ਉਹ ਥੱਲੇ ਸੜਕ ਸੀ ਮਾੜੀ ਖਰਾਬ।
ਓਏ ਹੋਰ ਚੱਕ ਲਿਆ, ਵੈਰੀ ਗੁੱਡ। ਅੱਛਾ, ਹੋਰ ਆ ਰਹੇ ਨੇ, ਵਾਹ ਜੀ ਵਾਹ। ਕਿੰਨੇ ਸੇਵਾ ਨਿਭਾਈ ਹੈ ਫੁੱਲਾਂ ਵਾਲੀ?
ਗੱਲ ਕਰੋ।
ਹੈਂ, ਸੇਵਾ ਫੁੱਲਾਂ ਵਾਲੀ ਸੇਵਾ ਦੱਸੋ ਨਾ।
ਇਹ ਹੋਰ ਪਿੱਛਾ ਨੂੰ ਕਰ ਦੋ ਚਾਚੀ।
ਰੀਮਿਕਸ ਹੈ, ਰੀਮਿਕਸ।
ਨਹੀਂ ਨਹੀਂ,
ਪੰਜ ਫੁੱਲ ਮੇਰੇ ਨੇ ਜੀ, ਬਾਕੀ ਇਹਨਾਂ ਦੇ ਨੇ ਦੇਖੋ ਸੇਵਾ ਦੇ।
ਅੱਛਾ, ਸਾਰੇ ਆਪਣੇ ਆਪਣੇ ਦੱਸ ਦੋ ਕਿਤੇ ਕਿਤੇ ਕਿੰਨੇ ਫੁੱਲ।
ਅੱਛਾ, ਪੰਜ ਬੂਟੇ ਤੁਹਾਡੇ ਨੇ ਹੈ। ਅਮਿਤ, ਤੁਸੀਂ?
ਉਹ ਜੇ ਲੱਗੇ ਨੇ ਸਿਲੈਕਟ ਕਰਨ।
ਚੱਲ ਕਰ ਲਓ ਸਿਲੈਕਟ। ਤੁਹਾਡੇ ਕਿੰਨੇ ਨੇ ਭਾਬੀ?
ਮੈਂ ਤੇ ਸਾਡਾ ਤੇ ਆਸ਼ੀਰਵਾਦ ਬਾਬਾ।
ਤੁਸੀਂ ਆਸ਼ੀਰਵਾਦ ਲੈਣਾ ਹੈ?
ਇਹਨਾਂ ਨੇ ਪਹਿਲਾਂ ਲਾ ਜਿਹੜੇ ਫੁੱਲ ਨੇ ਨਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਸਾਰੇ ਸਾਡੇ ਨੇ, ਨਿਆਣੇ ਚੱਕ ਚੱਕ ਲਿਆ।
ਆਹੋ ਆਹੋ।
ਆ ਵੇ।
ਸਾਰੇ ਵਧੀਆ ਨੇ ਫੁੱਲ ਤੇ ਸਾਰੇ ਵਧੀਆ।
ਦੋ ਦੋ ਤਾਂ ਬਹੁਤ ਘੱਟ ਹੋ ਜਾਣੇ ਨੇ।
ਪਤਾ ਕੀ ਹੈ, ਤੇ ਇਕੱਠੇ ਲੱਗ ਜਾਣੇ।
ਚੱਲ ਇੱਕ ਕੱਚਾ ਤੇ
ਇਕੱਠੇ ਨਹੀਂ ਹੋਣੇ। ਨਹੀਂ ਆ, ਦੋ ਦੋ ਬੂਟੇ ਬਹੁਤ ਨੇ।
ਦੋ ਦੋ ਠੀਕ ਨੇ ਬਈ।
ਹਾਂ, ਦੋ ਦੋ ਇੱਕ ਇਹਦੇ ਚ ਲਗਾ ਦੇਣਾ, ਇੱਕ ਵਾਰਡ ਦੇ ਵਿੱਚ।
ਬਹੁਤ ਜ਼ਿਆਦੇ ਆ, ਇੱਧਰਲਾ ਸਪੇਸ ਤਾਂ ਬਹੁਤ ਜ਼ਿਆਦੇ ਆ।
ਆਹ ਦਰਖਤ ਲੈ ਕੇ ਆਏ ਕੋਈ?
ਲਾ ਦੇ ਤਿੰਨ।
ਦਰਖਤ ਹੈਗਾ।
ਇਹ ਨਹੀਂ, ਦੋ ਦੋ।
ਲਾਏ ਨੇ ਯਾਰ,
ਉਹ ਲਾਲ ਬੂਟਾ ਜਿਹੜਾ ਜੰਗਲਾ ਬਣ ਜਾਂਦਾ ਪੂਰਾ।
ਇੱਧਰ ਚਾਰ ਚਾਰ
ਉਹ ਲਾਉਣਾ। ਦਰਖਤ ਜਿਹੜਾ ਲਾਲ ਜਿਹਾ ਹੁੰਦਾ, ਲਾਲ ਜਿਹਾ।
ਆਹੋ, ਜਿਹਨੂੰ ਫੁੱਲ ਆ ਰਹੀ ਹੈ।
ਮੈਂ ਲਵਾ ਲੈਣੀ ਆ, ਕਰਾ ਲੈਣੀ ਆ। ਇਹ ਦੋ ਦੋ ਬੱਚੇ ਆ ਜਾਓ।
ਵਿਹਲੇ ਹੋ ਗਏ ਬਹੁਤ ਜ਼ਿਆਦਾ।
ਆ ਜਾਓ।
ਇਹ ਲੈ ਲਓ ਬੂਟਾ, ਲੈ ਲਓ ਬੂਟਾ, ਬੂਟਾ ਫਰੀ ਦਾ ਬੂਟਾ। ਹੁਣ ਆਪਾਂ ਪਾਣੀ ਲਾਵਾਂਗੇ, ਵਧਾਈਆ।
ਲਾ ਦੇ, ਲਾ ਦੇ, ਵੈਰੀ ਗੁੱਡ। ਓਏ ਡਿੱਗ ਗਿਆ ਇਹ।
ਕੋਈ ਨੀ, ਲਾਉਣਾ ਤਾਂ।
ਅੱਛਾ, ਲਾਣਾ ਹੀ ਆ, ਆਹੋ, ਮਿੱਟੀ ਤੇ ਲਾਣਾ ਹੀ ਆ। ਲਿਆ ਲਿਆ ਲਿਆ, ਹੋਰ ਲਿਆ।
ਆ ਜਾਓ।
ਉਹ ਆ ਜਾਓ ਡੈਡੀ, ਵੇਖ ਲਓ ਹੋਰ।
ਇਹ ਤਾਂ ਬੂਟੇ ਨੇ ਗੁਲਾਬ ਇਹਨਾਂ ਵਿੱਚ ਲੋੜ ਹੀ ਨਹੀਂ।
ਹਾਂਜੀ, ਤੇ ਲੱਗਾ ਜੀ ਬੰਦਾ ਪੌਦੇ ਲਾਉਣ ਵਾਸਤੇ। ਤੇ ਉਹ ਕੀ ਆ ਪਰੇ? ਦਿਖਾਈ ਮਨੀ।
ਬੀਜ ਉਹ ਹੋਣੀ ਖਾਦ।
ਅੱਛਾ, ਖਾਦ, ਖਾਦ ਵੀ ਨਾਲ ਹੀ ਲੈ ਗਿਆ। ਦਿਖਾਈ ਖਾਦ ਮਾੜੀ ਜੀ ਮਨੀ, ਮਾੜੀ ਖਾਦ ਚੱਕ ਕੇ ਦਿਖਾ ਦੇ ਮਨੀ।
ਨਹੀਂ ਯਾਰ, ਖਾਦ ਕਿੰਨੀ ਦੇਖਣੀ ਖਾਦ।
ਵਰਮੀ ਕੰਪੋਸਟ ਗ੍ਰੀਨ ਇੰਡੀਆ, 1 ਕਿਲੋ 150।
ਖਾਦ ਵਿੱਚ
150 ਰੁਪਏ ਦੀ 1 ਕਿਲੋ ਖਾਦ ਹੈ।
ਖਾਦ ਵਿੱਚ ਪਾ ਕੇ ਫੇਰ ਉੱਤੇ ਲਾਉਣਾ।
ਖਾਦ ਨਾਲ ਹੀ ਗੱਲਬਾਤ ਆ ਸਾਰੀ।
ਆਜੋ ਵੇਖੀਏ, ਆਜੋ ਵੇਖੀਏ, ਵੇਖੀਏ, ਆਜੋ ਵੇਖੀਏ।
ਫੁੱਲ ਵੀ ਜਾਣਗੇ ਕਿ ਨਹੀਂ ਹੈ?
ਖਾਦ ਪਾ ਦੇ।
ਨਾ ਨਾ, ਹੋਣਗੇ ਯਾਰ ਫੁੱਲ ਤਾਂ ਲੈ, ਫੁੱਲਾਂ ਦੀ ਕਿਹੜੀ ਗੱਲ ਹੈ, ਫੁੱਲ ਤਾਂ ਹੋਣਗੇ।
ਨਾ ਕਿੱਥੇ?
ਓਏ ਚਿੰਚੂ ਚਿੰਚੂ ਪਿੰਚੂ।
पानी भी डालेंगे हम, पानी, पानी।
ਚਾਈਨੀਜ਼ ਬੋਲਦਾ ਭਾਈ, ਚਾਈਨੀਜ਼।
हम पानी डालेंगे, देखे।
ਪਾਣੀ ਭਰ ਕੇ ਲਿਆ ਪਹਿਲਾਂ।
ਉਤਰੇ ਉਤਰੇ ਇੱਕ ਹੀ ਚਲਾ।
ਕਦੇ ਭੈਣ ਚੋ ਹੱਥ ਹੀ ਨਹੀਂ ਆਂਦਾ ਉਹ ਨਿੱਕਿਆ ਤੂੰ ਭੈਣ ਡਾਊਨ ਬਣਿਆ।
ਨਹੀਂ, ਇਹਨਾਂ ਕੋਲ ਹੀ ਹੈ ਤੇ।
ਉਹ ਖਾਦ ਕਿੰਨੀ ਵਧੀਆ।
ਮਾਲੀਆਂ ਕੋਲ ਹੀ ਹੁੰਦੀ ਹੈ। ਆਪਣੇ ਕੋਲ ਵੀ ਹੈਗਾ ਰੰਬਾ, ਘਰੇ ਰੱਖ ਆਏ ਆ ਅਸੀਂ। ਰੰਬਾ ਤਾਂ ਹੈਗਾ ਆਪਣੇ ਕੋਲ ਵੀ।
ਮੱਕੀ ਹੁੰਦੀ ਮੱਕੀ।
ਲੋ ਜੀ, ਬੂਟੇ ਹੋਰ ਆ ਰਹੇ ਨੇ। ਆਹ ਦੇਖੋ, ਕੀ ਬਾਤ ਹੈ। ਇਹ ਮਾਲੀ ਆ ਗਿਆ ਹੈ।
ਵੀਡੀਓ ਬਣਾ ਰਹੇ, ਵੀਡੀਓ ਬਣਾ ਰਹੇ ਹੋ?
ਹਾਂ, ਵੀਡੀਓ ਬਣਾ ਰਿਹਾ ਮੈਂ, ਤੈਨੂੰ ਮਸ਼ਹੂਰ ਕਰ ਦੇਣਾ ਆਪਾਂ। ਤੇਰੇ ਕੋਲ ਬੂਟੇ ਲਵਾਇਆ ਕਰੇ ਸਾਰਿਆਂ ਨੇ।
ਚਾਹੀਦਾ ਚਾਹੀਦਾ।
ਪੈਸੇ ਜਾਇਜ਼ ਲਾ ਦੀ ਬਸ।
ਇਹ ਸਾਰੇ ਕੰਮ ਮੇਰੇ ਹੀ ਲਾਏ ਵੇ ਸਾਰੇ ਬੂਟੇ।
ਹਾਂ, ਅੱਛਾ ਅੱਛਾ।
है भैया, पूरे वर्ल्ड में मशहूर हो जाएगा।
ਹੋਰ ਹੋਰ ਪੂਰੇ ਵਰਲਡ 'ਚ, ਅਮਰੀਕਾ ਕੈਨੇਡਾ ਤੱਕ,
इधर इधर इधर।
ਅਮਰੀਕਾ ਕੈਨੇਡਾ ਤੱਕ।
ਕਰਦੇ ਪਏ ਆ।
ਹਾਂ,
ਤੁਸੀਂ ਗੱਲਾਂ ਪੰਜਾਬ 'ਚ ਹੀ ਕਰ ਦੋ, ਕੈਨੇਡਾ ਅਮਰੀਕਾ
ਪੰਜਾਬ ਤੇ ਅਸੀਂ ਆਪ ਨਹੀਂ ਹਲੇ ਹੋਏ।
ਪੰਜਾਬ 'ਚ।
ਅਸੀਂ ਵੀ ਕੈਨੇਡਾ 'ਚ ਹੀ ਹੋਏ ਆ।
ਸਾਲਾ ਸਦਾਬਹਾਰ ਵਿਖਾਓ ਹੈ ਕਿਹੜਾ ਹੈ?
ਇਹਦੇ ਚਾਰ ਚੁਫੇਰੇ ਉਹ ਬਣਾ ਦੀ।
ਕਿਹੜਾ ਸਦਾ ਇਹ ਕਿਹੜਾ, ਇਹਦਾ ਨਾਮ ਕੀ ਹੈ ਮਾਲੀ? ਇਸਕਾ ਨਾਮ ਕੀ ਹੈ ਇਹ?
ਗਜੀਨੀਆ, ਗਜੀਨੀਆ, ਉਹਨੂੰ ਨਹੀਂ ਪਤਾ ਮੁੰਡੇ ਨੂੰ ਕੁਛ।
ਗਜੀਨੀਆ।
ਹਾਂਜੀ,
ਵੈਰੀ ਗੁੱਡ ਯਾਰ। ਮੈਂ ਕਹਿੰਦਾ ਤੂੰ ਮੈਨੂੰ ਨਾ ਇੱਕ ਪੇਪਰ ਤੇ ਨਾ ਸਾਰੇ ਨਾਮ ਲਿਖ ਕੇ ਦੇ ਦੇ ਬੂਟਿਆਂ ਦੇ।
ਏਦਾਂ ਹੀ ਪੁੱਛ ਲਓ।
ਹੋਰ ਇਹਦਾ ਨਾਂ ਕੀ ਹੈ ਇਹਦਾ?
ਆ 150 ਦਾ। ਇਹ ਬਗੋਨੀਆ,
ਬਗੋਨੀਆ। ਇਹ ਡੈਂਥਸ, ਪਟੋਨੀਆ, ਇਹ ਚਕੋਨੀਆ,
ਇਹ ਡੈਂਥਸ, ਇਹ ਪਟੋਨੀਆ। ਤਾਂ ਉਹੀ ਹੈ, ਬਗੋਨੀਆ ਹੀ ਹੈ ਤਾਂ।
ਇਹ ਵੀ ਬਗੋਨੀ। ਆਹ ਵਾਲਾ ਸੂਰਜਮੁਖੀ।
है दीदी, सदाबहार।
ਆ ਤਾਂ ਇਹਦੇ ਮੋੜੇ ਲੈ ਗਿਆ ਹੁਆ।
हैं?
ਓਏ ਆਹ ਕਿਹੜੇ, ਇਹਨਾਂ ਦਾ ਕੀ ਨਾਂ ਹੈ? ਆਹ ਫੁੱਲਾਂ ਆਹ ਬਹੁਤ ਸੋਹਣੇ ਹੈ ਬਾਈ।
ਰਾਤ ਦੀ ਰਾਣੀ ਇੱਥੇ ਲਾ ਦੂੰ ਮਤਾ। ਅਰੇ ਫਲੌਕਸ
ਰਾਤ ਦੀ ਰਾਣੀ, ਰਾਤ ਦੀ ਰਾਣੀ,
ਆਹ ਵਾਲੇ ਫਲੋਕਸ, ਇਹ ਦੋਨੇ ਹੀ।
ਹੈ, ਫਲੌਕਸ। ਹਾਂਜੀ, ਰਾਤੀ ਨੇ
ਰਾਤ ਦੀ ਰਾਣੀ ਟਾਹਲੀ ਤੇ ਲਾ ਲੈ।
ਰਾਤ ਦੀ ਰਾਣੀ ਸਾਰੀ ਫੈਲਦੀ ਤਾਂ ਨਹੀਂ।
ਉਹ ਕੱਟ ਕੇ ਜਿੱਦਾਂ ਦੀ ਚਾਹੋ ਉਦਾਂ ਤਾਂ ਬਣ
ਇਹ ਨਹੀਂ।
ਨਹੀਂ ਨਹੀਂ, ਲਾ ਦੋ, ਰਾਤ ਦੀ
ਜਾਣਾ।
ਅੱਗੇ ਵੀ ਰਾਤ ਦੀ ਰਾਣੀ ਉਹ ਉੱਥੇ ਲੱਗੀ ਸੀ ਉਹ।
ਰਾਣੀ ਵਧੀਆ।
ਉਹ ਤਾਂ ਕਟਿੰਗ ਦੇ ਉੱਪਰ ਹੈ, ਜਿੰਨੀ ਚਾਹੋਗੇ ਤੁਸੀਂ ਉਨੀ ਰੱਖ ਲਾਂਗੇ ਆਪਾਂ।
ਹਾਂ, ਉਹ ਵਾਲੀ ਸੀ ਅਸਲੀ।
ਕਟਿੰਗ ਕਰਕੇ ਨਾ ਜਿੰਨੀ ਚਾਹੋਗੇ ਉਨੀ ਰੱਖ ਲਾਂਗੇ, ਕੋਈ ਮੁਸ਼ਕਿਲ ਹੈ ਨਹੀਂ।
ਰਾਜਾ ਹੈ ਮੇਰਾ ਰਾਣੀ।
ਕਹਿੰਦੇ ਰਾਜਾ ਵੀ ਨਾਲ ਹੋਵੇ ਨਾ ਰਾਣੀ। ਰਾਤ ਦੀ ਰਾਣੀ।
ਆਈ ਤਾਂ ਰਾਣੀ ਕੱਲੀ ਜਣੀ ਕੱਲੀ।
ਰਾਜਾ ਜੀ ਘਰ ਨੇ, ਰਾਣੀ
ਇਹ ਕਿੱਥੇ ਲੱਗਣੇ ਨੇ?
ਦੇਖੋ ਟੋਕੜੀ ਹੱਥ ਤੇ ਹੀ ਹੈ।
ਇਹ ਸਦਾ ਬਾਹਰ ਨੇ।
ਇੱਥੇ ਕਿਆ ਕਰਨਾ, ਜਿਹੜੇ ਉੱਤੇ ਲਵਾਓ
ਪਾਉਂਦੇ ਪਾਉਂਦੇ
ਚਲੋ ਨਹੀਂ, ਇਹ ਉੱਥੇ ਲੈ ਜਾਓ।
ਜਾਂ
ਇਹ ਬੋਲਦੇ ਨਹੀਂ, ਕਹਿੰਦਾ ਉੱਥੇ ਖਾਲੀ, ਉੱਥੇ ਲਵਾ ਕੇ ਇੱਥੇ ਲਵਾਣੇ ਨੇ।
ਜਿੱਥੇ ਜਗ੍ਹਾ।
ਸਦਾ ਬਹਾਰ ਵਾਲੇ ਇੱਥੇ ਲਵਾ ਲਓ, ਲਾ ਆ ਲੈ ਜਾ ਅੱਗੇ, ਆ ਲੈ ਜਾ।
ਹਾਂਜੀ, ਜਿੱਥੇ ਵਿਹਲਾ ਹੋਊਗਾ ਤਾਂ।
ਨਹੀਂ, ਹੁਣ ਫੁੱਲ ਫਿਰ ਉਹਨਾਂ ਨੇ ਖਿੜੇ ਨਹੀਂ।
ਹੈਲੋ,
ਹੁਣ ਉਹ ਪਿੱਛੋਂ ਸਾਰੇ ਬੂਟੇ ਹੀ ਇੱਥੇ ਚੱਕ ਲਏ ਨੇ।
ਮਿਕਸ ਕਰ ਲਓ, ਮਿਕਸ।
ਇਹ ਕੱਟੇ ਕਿਹਨੇ ਕਰਤੇ?
ਇਹ ਨਿਆਣਿਆਂ ਨੇ ਕਰਿਆ।
ਇੱਕ ਇੱਕ ਸਦਾ ਬਹਾਰ ਲਾ ਦੋ, ਇੱਕ ਇੱਕ ਵਿੱਚ ਦੂਜਾ ਲਾ ਦੋ।
ਦੇਖੋ, ਇਸ ਬਾਰ ਤਾਂ ਰਹਿ ਜੂਗਾ ਪੱਕਾ, ਠੀਕ ਹੈ। ਇਹ ਤਾਂ ਥੋੜੇ ਟਾਈਮ ਵਾਲੇ ਆ, 2 ਮਹੀਨੇ ਵਾਲੇ।
ਹਾਂ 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 ਹਾਂ।
ਇਹ ਤਾਂ ਮੁੱਕ ਜਾਣੇ। ਗੱਬੇ ਗੱਬੇ ਰੱਖ ਦੋ ਜਿੱਥੇ ਜਿੱਥੇ ਲਾਣੇ ਆ।
ਇਹ ਗੱਬੇ ਗੱਬੇ ਲਗਾ ਦੋ, ਇਹ ਸਦਾ ਬਹਾਰ ਯਹਾਂ ਲਗਾ ਦੋ।
ਤੂੰ ਨਾ ਆਪਣੇ ਆਪ ਦੀ ਸੈਟਿੰਗ ਕਰਕੇ ਆਪ ਹੀ ਲਗਾ ਵੀਰੇ, ਜਿਵੇਂ ਤੈਨੂੰ ਸੈੱਟ ਲੱਗਦਾ ਨਾ ਉਵੇਂ
ਠੀਕ ਹੈ ਜੀ।
ਨਹੀਂ ਨਹੀਂ, ਸਦਾ ਬਹਾਰ ਇੱਥੇ ਲਾ
ਲਾ।
ਹਾਂਜੀ,
ਦੋ ਨਾ ਯਾਰ।
ਜਿਵੇਂ ਤੈਨੂੰ ਸੈੱਟ ਲੱਗਦਾ ਨਾ ਉਵੇਂ ਲਾ ਦੇ।
ਉਹੀ ਤਾਂ ਮੈਂ ਕਹਿ ਰਿਹਾ।
ਹਾਂ, ਆਪਣੇ ਹਿਸਾਬ ਨਾਲ ਸੈੱਟ ਕਰਕੇ ਲਾ ਦੇ।
ਹਾਂ, ਤੂੰ ਆਪਣੇ ਹਿਸਾਬ ਨਾਲ ਨਾ, ਤੈਨੂੰ ਪਤਾ ਹੀ ਜ਼ਿਆਦਾ।
ਇੱਕ ਲਾ ਦਿੰਦੇ ਇੱਧਰ, ਇੱਕ ਇੱਧਰ ਹੋ ਗਿਆ, ਠੀਕ ਹੈ।
ਹਾਂ।
ਆ ਚੱਕ ਲਈ ਮੈਂ।
ਸਦਾ ਬਹਾਰ ਇਹ ਕਿ ਯਾਰ
ਇਹ ਕੌਣ ਸਾਈਕਲ ਤੇ ਆ ਰਿਹਾ?
ਹਾਂਜੀ,
दोनों यहाँ लगा दो, इधर ही आमने सामने इधर लगा
ਕੀ ਕੱਢ ਕੇ ਲਿਆਵਾਂ?
ਤੇ ਅੰਬ ਹੈ।
नहीं, ये सदाबहार वाला
ਲਿਆ।
ਫਿਰ ਇੱਥੇ ਅੰਬ ਹੈ।
तो फिर भी इधर कर लो साइड में थोड़ा यहाँ कर।
ਉਹ ਇੱਕੋ ਜਿਹਾ ਨਾ।
तो गाइस, अब ये प्लांट लग रहा है, हम इसमें पानी डालेंगे। अब उधर पानी था।
मेरी भी बनाओ, मेरी ये लो लो, मेरी भी, मेरी भी।
ਪਾ ਪਾ ਪਾਣੀ।
ਸਾਡੀ।
ਜਾਂ ਲਿਆਵੇ, ਪਤਾ ਲੱਗਦਾ ਕਿਵੇਂ ਲਿਆਈਦਾ ਪਾਣੀ। ਫੇਰ ਉਹ ਮਾਂ ਤੇਰੀ।
ਨਹੀਂ, ਗਾਲਾਂ ਕੱਢ ਕੇ ਬਾਬੇ ਦੇ ਘਰ ਆ ਕੇ ਤੈਨੂੰ ਸ਼ਰਮ ਨਹੀਂ
ਜਿਹੜੀ ਇਹ ਮਿੱਟੀ ਹੁੰਦੀ ਨਾ।
ਸੇਵਾ ਤੇ ਮੈਂ ਕਿਹਾ ਆ ਮੁੰਡਾ ਕਰ ਰਿਹਾ, ਉਹ ਦੇਖ ਹਰੇਕ ਬੂਟੇ ਨੂੰ ਪਾਣੀ ਪਾ ਰਿਹਾ ਜੈਮੀ। ਮੈਂ ਕਿਹਾ ਸੇਵਾ ਤੇ ਜੈਮੀ ਕਰ ਰਿਹਾ, ਵੇਖ ਲਓ।
ਇੱਧਰ ਇੱਧਰ ਵੀ ਲਾ ਦੇ ਇੱਥੇ।
ਨਾ ਨਾ ਨਾ, ਉਧਰ ਕਿਉਂ?
ਹੈ ਨਹੀਂ ਭਾਜੀ, ਉਹ ਇੱਕ ਬੂਟਾ ਹੈ 5 ਕਟਿੰਗ ਕਰਕੇ ਇਦਾਂ ਦਾ ਬਣਾ ਸਕਦੇ ਹੋ ਤੁਸੀਂ। ਉਹਦੇ ਦੇ ਪਿੱਛੇ ਪਏ ਨਹੀਂ ਲਾ ਦੇਵਾਂ?
ਮੇਰੇ ਤਾਂ ਬਸ ਲਾ ਦੇ ਉਹ।
ਹਾਂ ਹਾਂ, ਬਣਾਓ।
ਐ ਪਟਾ ਕੇ ਭੈਣ ਕੋਈ ਦਰਖਤ ਦਰਖਤ ਲਾ ਦੋ।
ਆ ਡੰਡੇ ਦੇ ਲੈ ਜਾ ਪੱਟ ਕੇ, ਜਿਹੜੇ 5-700 ਦੇ ਵਿਕਦੇ ਨੇ।
ਡੂੰਘੇ ਕਰ ਥੱਲੇ ਪੋਲੇ ਕਰਕੇ ਲਾਈ ਪਾਣੀ ਪਿੱਛੇ ਕਰਨਾ।
ਇੱਧਰ ਦਰਖਤ ਹੀ ਲਾ ਦੋ ਕੋਈ ਹੋਰ ਵਧੀਆ।
ਇੱਕ ਕੁਝ ਕਰ ਦਿਓ ਜਾਂ ਜੰਗਲਾ ਜਿਹਾ ਬਣਾ ਦਿਓ।
ਜੰਗਲਾ ਪੂਰੇ
ਆਹੋ, ਜੰਗਲਾ ਬਣਾਉਣਾ ਇੱਥੇ ਯਾਰ, ਗੇਟ ਬਣਾਉਣਾ ਯਾਰ,
ਬਹੁਤ ਸੋਹਣੀ ਚੀਜ਼ ਹੈ।
ਗੇਟ ਪਾ ਜਾਣਾ ਇਹਦਾ।
ਗੇਟ ਜਿਹਾ ਬਣਾਉਣਾ ਇੱਥੇ ਏਦਾਂ
ਉਹਦੇ ਦੋਨੇ ਪਾਸੇ ਲੱਗੇ ਨਾ ਫੇਰ।
ਹਾਂ, ਐ ਵਾਲਾ, ਹਾਂ।
ਦੋਨੇ ਪਾਸੇ
ਹੈਨਾ। ਹਾਂ, ਫੁੱਲਾਂ ਦਾ। ਮੈਂ ਕਿਹਾ ਉਹ ਬਣ ਜਾਏਗਾ, ਗੇਟ ਬਣ ਜਾਏਗਾ ਫੁੱਲਾਂ ਦਾ।
ਜੋ ਮਰਜ਼ੀ ਬਣਾਓ ਤੁਸੀਂ, ਉਹ ਤਾਂ
ਬਣਾਉਣਾ ਹੈ ਯਾਰ ਆਪਾਂ।
ਉਹ ਜੰਗਲਾ ਬਣ ਜਾਣਾ ਇਹਦਾ।
ਤੁਹਾਡੇ ਉੱਪਰ ਹੈ। ਉਹ ਤਾਂ ਬੂਟੇ ਨੇ ਥੋੜੀ ਮਨਾ ਕਰਨਾ, ਬੂਟੇ ਨੇ ਤਾਂ ਮਨਾ ਨਹੀਂ ਕਰਨਾ ਹੈ ਨਾ ਕਿ ਨਾ
ਨਹੀਂ ਨਹੀਂ, ਕੋਈ ਨਹੀਂ, ਬਣਾਉਣਾ ਯਾਰ,
ਉਹ ਤਾਂ ਜੰਗਲਾ ਬਣਾ ਬਣੇਗਾ ਨਾ।
ਬਣਾਓ, ਉਹ ਤਾਂ ਤੁਹਾਡੇ ਉੱਪਰ ਹੈ, ਤੁਸੀਂ ਕਰ ਕੀ ਸਕਦੇ।
ਉਹ ਹੈ ਕਿਹਦਾ ਕਿਹਦਾ ਬੂਟਾ ਯਾਰ?
ਹਾਂਜੀ, ਇਹਨੂੰ
ਬਣਾਉਣਾ ਯਾਰ ਉਹ।
ਇਹ ਕਾਹਦਾ ਹੈ?
ਚਿੱਟੇ ਕਲਰ ਦੇ ਫੁੱਲਾਂ ਦੀ ਖੁਸ਼ਬੂ ਆਉਂਦੀ ਹੈ।
ਇਹ ਆ।
ਇਹਨੂੰ ਚਿੱਟੇ ਕਲਰ ਦੇ ਫੁੱਲਾਂ ਨੂੰ
ਇਹ ਵਾਲਾ।
ਇੱਥੇ ਉਹ ਤਾਰਾਂ ਜੀਆਂ ਪਾ ਕੇ ਨਾ ਇੱਥੇ ਆਪਾਂ ਉਹ ਲਵਾਵਾਂਗੇ ਹਨਾ,
ਵੱਡਾ
ਸਾਰਾ ਬੂਟੇ ਤਾਂ ਲਾ ਦੇ।
ਤਾਰਾਂ ਜੀਆਂ ਪਾ ਕੇ। ਹਾਂ, ਬੜਾ ਸੋਹਣਾ ਲੱਗੂ। ਆਹੋ, ਲੋਕਾਂ ਦੇ ਬਣਿਆ ਹੀ ਹੁੰਦਾ, ਬਹੁਤ ਸਾਰੀ ਜਗ੍ਹਾ ਤੇ ਬਣਿਆ ਹੁੰਦਾ ਧਾਰਮਿਕ ਥਾਵਾਂ ਤੇ।
ਚਾਦਰ ਲੈ ਆਇਓ।
ਲੈਵਾਂਗੇ ਲੈਵਾਂਗੇ। ਕੋਈ ਹੈ ਇਹਦੇ ਚ।
ਆ ਜਿਹੜਾ ਲੱਗਿਆ ਆ ਆ।
ਅੱਛਾ, ਆਹ ਵਾਲੇ ਫੁੱਲ ਆ।
ਹਾਂ,
ਠੀਕ ਹੈ, ਠੀਕ ਹੈ।
ਜੈਸਮੀਨ।
ਜੈਸਮੀਨ, ਹਾਂ, ਜੈਸਮੀਨ ਕਹੋ।
ਜੈਸਮੀਨ ਨਹੀਂ ਹੈ, ਮਧੂ ਕਾਮਨੀ ਹੈ। ਜੈਸਮੀਨ ਉਹ
ਕੀ ਹੈ? ਬਨੂ ਕਾਮਣੀ,
ਮਧੂ ਮਧੂ ਨਾਮ।
ਮਧੂ ਕਾਮਨੀ।
ਮਧੂ ਕਾਮਨੀ। ਅੱਛਾ ਅੱਛਾ, ਦੋ ਨਾਮ, ਮਧੂ ਵੀ ਕਾਮਨੀ ਵੀ।
ਹਾਂਜੀ, ਆ ਗੰਧਾਰੀ ਕਲੀ, ਇਹਨੂੰ ਚਿੱਟੇ ਕਲਰ ਦਾ ਫੁੱਲ ਆਉਣਾ, ਬੜਾ ਖੁਸ਼ਬੂ ਆਊਗਾ।
ਵੈਰੀ ਗੁੱਡ। ਗੰਧਾਰੀ ਕਲੀ, ਗੰਧਾਰੀ ਕਲੀ ਹੈ।
ਅੱਛਾ, ਵਧੀਆ ਕਰ ਲਾ।
ਹਾਂਜੀ ਹਾਂਜੀ ਹਾਂਜੀ, ਬੜਾ ਫੁੱਲ ਆਉਂਦਾ, ਖੁਸ਼ਬੂ ਆਉਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਸਹੀ ਹੈ, ਸਹੀ ਹੈ।
ਚੱਲ ਕਾਕਾ, ਚੱਲੀਏ ਯਾਰ।
ਚਲੋ ਫਿਰ।
ਅੰਮਾ ਸਾਲਾ ਕਦੀ ਨਹੀਂ ਮੈਂ ਹਰਾ ਦੇਖਿਆ, ਪੂਰਾ ਹਰਾ ਕਦੇ ਨਹੀਂ ਵੇਖਿਆ ਮੈਂ।
ਆਹੋ, ਇਹ ਹਰਾ ਹੋਇਆ ਹੀ ਨਹੀਂ ਹੈ ਕਦੀ।
ਕੀ ਭਲਾ? ਹਾਂ, ਇਹ ਮਾੜਾ ਜਿਹਾ ਵੇਲਾ ਗੱਬੇ ਇੱਕ ਇੱਕ ਬਸ ਡਾਲੀ ਹੈ ਜਿਹੜੀ ਆਈ ਆ, ਬਾਕੀ ਸਾਰੀਆਂ ਮੁਰਝਾਈਆਂ ਪਈਆਂ।
ਪੂਰਾ ਹਰਾ ਕਦੇ ਨਹੀਂ ਵੇਖਿਆ। ਉਹ ਪਿੱਛੇ ਵਾਲਾ ਵੀ ਐਂ ਹੀ ਹੈ, ਇਹ ਵੀ ਐਂ।
ਕਮਾਲ ਹੈ, ਕੁਦਰਤ ਹੈ।
ਇਹ ਜਿਉਂ ਜਿਉਂ ਵਧਣਾ ਇਹਨੇ, ਇਹ ਨਾ ਸੁੱਕੀ ਜਾਣੇ ਨੇ, ਇੱਦਾਂ ਹੀ ਬਣਨਾ।
ਉਤਰੇਗਾ ਇਹ।
ਇਹ ਉੱਚਾ ਹੀ ਰਹਿਣਾ ਨਾ, ਉੱਚਾ ਇਹਨੂੰ ਫਿਰ ਏਦਾਂ ਹੀ ਹੁੰਦਾ ਇਹਦਾ ਸਿਸਟਮ ਜਿਹਾ।
ਇਹ ਦੂਜੇ ਪੱਤੇ ਸੁੱਕੀ ਜਾਣੇ ਨੇ, ਗਾਂਹ ਹਰੇ ਆਈ ਜਾਣੇ।
ਹਾਂ, ਸੁੱਕੀ ਜਾਣੇ, ਹਰੇ ਆਈ ਜਾਣੇ।
ਪਰ ਹੁਣ ਸਿਆਲ ਹੈ ਨਾ, ਸਿਆਲ ਚ ਪੱਤਝੜ ਹੁੰਦਾ, ਇਹ ਝੜ ਜਾਣੇ, ਫੇਰ ਗਾਂਹ ਵਧੀਆ ਨਿਕਲਣਗੇ।
ਹਾਂ, ਸਹੀ ਗੱਲ ਹੈ।
ਹੁਣ ਹੋ ਹੀ।
ਚਲੋ
ਚਲੋ ਅਸੀਂ ਲੈ
ਤੇ ਹੁਣ ਅਸੀਂ ਜਾੜਲੇ ਆਏ ਸੀਗੇ ਕਿਸੇ ਕੰਮ ਨੂੰ। ਆਹ ਦੇਖੋ, ਸਮਾਨ ਜਿਹਾ ਲੈਣਾ ਸੀਗਾ ਤੇ ਬਾਜ਼ਾਰ ਵਿੱਚ ਆਏ ਆ। ਜਾੜਲੇ ਦਾ ਬਾਜ਼ਾਰ ਹੈ, ਬਹੁਤ ਪੁਰਾਣਾ ਬਾਜ਼ਾਰ ਹੈ। ਤੇ ਆਹ ਦੇਖੋ ਤੁਸੀਂ ਗਲੀਆਂ, ਛੋਟੀਆਂ ਛੋਟੀਆਂ ਗਲੀਆਂ ਇੱਥੇ ਮਸੀ 8-8 ਫੁੱਟ ਦੀਆਂ। ਤੇ ਇੱਥੇ ਇੱਕ ਆਹ ਦੇਖੋ ਸਾਨੂੰ ਆਹ ਮਿਲਿਆ, ਇਹ ਪਤਾ ਨਹੀਂ ਹੁਣ ਮਕਾਨ ਸੀਗਾ ਜਾਂ ਕੀ ਹੈ, ਮਕਾਨ ਹੀ ਸੀ, ਹੈ ਨਾ। ਆਹ ਦੇਖੋ, ਇਹਦੀ ਖਾਸ ਗੱਲ ਇਹ ਹੈ ਵੀ 1940 ਦਾ, ਆਹ ਦੇਖੋ ਉੱਪਰ ਲਿਖਿਆ, ਮੇਰੇ ਜੇ ਮੈਂ ਗਲਤ ਨਾ ਹੋਵਾਂ ਤਾਂ 1940 ਲਿਖਿਆ, ਬਾਕੀ ਉਰਦੂ ਦੇ ਵਿੱਚ ਪਤਾ ਨਹੀਂ ਕੀ ਲਿਖਿਆ ਹੋਇਆ। ਇਹ ਤਾਂ ਮੁਸਲਮਾਨ ਹੀ ਦੱਸ ਸਕਦਾ ਕੋਈ, ਹੈ ਨਾ, ਜਿਹਨੂੰ ਉਰਦੂ ਆਉਂਦੀ ਹੈ ਜਾਂ ਕੋਈ ਜਿਹਨੂੰ ਆਉਂਦੀ ਹੈ ਨਾ, ਜਿਹਨੂੰ ਉਰਦੂ ਆਉਂਦੀ ਹੋਵੇ। ਬਾਕੀ 1940 ਸਮਝ ਆਇਆ, ਬਾਕੀ ਤਾਂ ਕੁਝ ਨਹੀਂ ਸਮਝ ਆਇਆ। ਬਹੁਤ ਜ਼ਿਆਦਾ ਪੁਰਾਣਾ ਆ ਦੇਖੋ।
ਆਹ ਪੌੜੀ ਦੇ ਪੌੜੀ।
ਆਹੋ, ਆਹ ਪੌੜੀ ਜਾ ਰਹੀ ਆ, ਇੰਨੀ ਸੌੜੀ ਹੈ, ਇੱਕ ਬੰਦਾ ਮਸੀ ਲੰਘਦਾ ਇੱਥੋਂ। ਤੇ ਇਹ ਜਾੜਲੇ ਦਾ ਬਾਜ਼ਾਰ ਆ ਦੇਖੋ ਸਾਰਾ, ਇਹ ਬਾਰ-ਬਾਰ ਬਾਜ਼ਾਰ ਆ।
ਆ ਬਾਜ਼ਾਰ ਉੱਧਰ ਬਾਜ਼ਾਰ ਜ਼ਿਆਦਾ।
ਅੰਦਰ ਦੀ ਮੈਂ ਵੀਡੀਓ ਪਹਿਲਾਂ ਬਣਾ ਨਹੀਂ ਪਾਇਆ। ਤੇ ਆਹ ਬਾਰ-ਬਾਰ ਵਾਲਾ ਬਾਜ਼ਾਰ ਆ, ਆਹ ਦੇਖੋ। ਆਹ ਬਾਜ਼ਾਰ ਆ ਇੱਧਰ ਅੰਦਰ, ਉਹ ਬਹੁਤ ਲੰਬਾ ਬਾਜ਼ਾਰ ਹੈ, ਪੁਰਾਣਾ ਬਾਜ਼ਾਰ।
ਪੁਰਾਣਾ ਬਾਜ਼ਾਰ।
ਤੇ ਆਹ ਦੇਖੋ, ਆਹ ਸਕੂਲ ਆ ਸਰਕਾਰੀ। ਇਹ ਡੈਡੀ ਇੱਥੇ ਪੜ੍ਹੇ ਤੁਸੀਂ?
ਇੱਥੇ ਪੜ੍ਹੇ।
ਡੈਡੀ ਪੜ੍ਹੇ ਇੱਥੇ ਆ। ਹੁਣ ਤਾਂ ਬਹੁਤ ਵਧੀਆ ਬਣ ਗਿਆ, ਮਾਡਰਨ ਜਿਹਾ ਅੱਗੇ ਹੈ ਨਾ।
1980 ਤੱਕ ਇੱਥੇ ਪੜ੍ਹੇ।
1980 ਤੱਕ। ਅੱਛਾ, ਬਹੁਤ ਪੁਰਾਣਾ ਸਕੂਲ ਹੈ ਵੀ ਜਾੜਲੇ ਦਾ। ਠੀਕ ਹੈ, ਚਲੋ ਇੱਧਰ ਖੇਤ ਹੀ ਖੇਤ ਆ। ਤਾਂ ਹੁਣ ਬਹੁਤ ਮਾਡਰਨ ਜਿਹਾ ਬਣ ਗਿਆ ਹੈ ਨਾ। ਪਹਿਲਾਂ ਤਾਂ ਆਹ ਕਮਰੇ ਤਾਂ ਮੈਨੂੰ ਲੱਗਦਾ ਏਦਾਂ ਹੀ ਨੇ ਡੈਡੀ, ਸ਼ੁਰੂ ਤੋਂ ਏਦਾਂ ਹੀ ਨੇ ਨਾ।
ਇਹ ਸ਼ੁਰੂ ਤੋਂ ਇੱਦਾਂ ਦੇ।
ਆਹ ਦੇਖੋ, ਆਹ ਪਿਛਲਾ ਪਾਸਾ ਸਕੂਲ ਦਾ।
ਇੱਥੇ ਪੇਪਰ ਹੁੰਦੇ, ਉਹ ਉੱਥੇ ਪੇਪਰ ਹੁੰਦੇ ਸੀ।
ਅੱਛਾ, ਉਹ ਉੱਦਾਂ ਹੀ ਰੱਖਿਆ, ਉਹ ਜ਼ਿਆਦਾ ਪੁਰਾਣਾ ਲੱਗ ਰਿਹਾ। ਆਹ ਨਵੀਂ ਬਿਲਡਿੰਗ ਲੱਗਦੀ ਹੈ ਇੱਧਰਲੀ, ਉਹ ਸਭ ਤੋਂ ਪੁਰਾਣੀ ਹੈ, ਉਹ ਉੱਦਾਂ ਦੀ ਉੱਦਾਂ ਹੀ ਹੈ।
ਇਹ ਨਹਿਰ ਨੂੰ ਰਸਤਾ ਜਾਂਦਾ, ਇਹ ਇੱਥੋਂ ਪੜ੍ਹ ਕੇ ਸਿੱਧਾ ਨਹਿਰ ਦੇ ਵਿੱਚੋਂ ਲੰਘ ਨਿਕਲਣਾ।
ਅੱਛਾ, ਇੱਥੋਂ ਨਿਕਲ ਜਾਂਦੇ ਸੀ।
ਇੱਥੋਂ ਸਿੱਧੀ ਨਹਿਰ ਦੇ ਪਾਰ ਉਹ ਉੱਥੇ ਹੋਈ।
ਅੱਛਾ, ਇਹ ਤੁਰ ਕੇ ਚੱਲ ਜਾਂਦੇ ਸੀ।
ਉੱਥੇ ਆਉਂਦੇ
ਕੀ ਬਾਤ ਹੈ।
ਆ ਪੱਕੀ ਪੱਕੀ ਜਾਂ ਵਿੱਚੋਂ ਲੰਘਦੇ ਸੀ, ਗਰਮੀ ਹੋਣ ਦੇ ਵਿੱਚ ਨਹਾਉਂਦੇ ਜਾਣਾ ਨਹਿਰ
ਹਾਂ, ਅੱਛਾ, ਨਾਲੇ ਸਕੂਲੋਂ ਛੁੱਟੀ ਹੋਣੀ, ਨਾਲੇ ਨਹਾਉਂਦੇ ਜਾਣਾ ਹੈ।
ਪਾਰ।
ਪਹਿਲਾਂ ਮੈਂ ਦੱਸਣਾ ਭੁੱਲ ਗਿਆ ਵੀ ਇਹ ਅਸੀਂ ਜਿੱਧਰ ਆਏ ਆ, ਇਹ ਹੈਗਾ ਆਪਣਾ ਨਵਾਂ ਸ਼ਹਿਰ ਦੇ ਵਿੱਚ। ਤੇ ਇਹ ਪਿੰਡ ਮੀਰਪੁਰ ਜੱਟਾਂ ਤੋਂ ਲੰਘ ਕੇ, ਅਟਾਲਾਂ ਲੰਘ ਕੇ ਤੇ ਜਾੜਲਾ ਸ਼ਹਿਰ ਪੈਂਦਾ। ਇਹ ਸਾਰੇ ਪਿੰਡਾਂ ਨੂੰ ਜਾੜਲਾ ਹੀ ਪੈਂਦਾ ਹੈ ਨਾ, ਲਾਗੇ ਲਾਗੇ ਪਿੰਡਾਂ ਨੂੰ ਸਾਰਿਆਂ ਨੂੰ ਜਾੜਲਾ ਸ਼ਹਿਰ ਪੈਂਦਾ।
ਜਾਣਾ ਕਸਬਾ
ਤੇ ਪਰਲੇ ਪਾਸੇ ਹੈਗਾ ਬਲਾਚੌਰ। ਬਲਾਚੌਰ ਤਾਂ ਸਾਰੇ ਜਾਣਦੇ ਹੀ ਆ।
ਉਹ ਵੀਰੋ ਵਾਲਾ,
ਹਾਂ, ਉਹ ਪਰੇ ਵੀਰੋਵਾਲ ਪਿੰਡ ਆ, ਉਹ ਦੇਖੋ ਸਾਹਮਣੇ ਨਜ਼ਰ ਆਉਂਦਾ ਸਾਰਾ। ਮਤਲਬ ਜਿਹੜੇ ਜਾਣਦੇ ਆ ਹੈ ਨਾ ਪਿੰਡਾਂ ਦੇ ਨਾਮ, ਉਹਨਾਂ ਨੂੰ ਤਾਂ ਪਤਾ ਹੋਏਗਾ।
ਵੀਰੋ ਵਾਲਾ ਪਾਰ ਜਾਲ।
ਹਾਂ, ਅਟਾਲਾ, ਹਾਂਜੀ। ਤੇ ਸਭ ਨੂੰ ਇਹੀ ਆਪਣਾ ਸ਼ਹਿਰ ਇਹੀ ਪੈਂਦਾ, ਇੱਥੇ ਹੀ ਆਉਂਦੇ ਲੋਕੀ।
ਉਹ ਸਾਹਮਣੇ ਰੋਪੜ ਦੇ ਕੋਲ
ਆਹੋ, ਪਹਾੜੀਆਂ ਨਜ਼ਰ ਆਉਂਦੀਆਂ ਉਹ ਸਾਹਮਣੇ। ਇੱਥੋਂ ਜਦੋਂ ਮੀਂਹ ਪੈਂਦਾ ਨਾ, ਜਦੋਂ ਸਾਉਣ ਦੇ ਮਹੀਨੇ ਦੇ ਵਿੱਚ ਮੀਂਹ ਪੈਂਦਾ ਤੇ ਜਿਹੜੇ ਪਹਾੜ ਆ ਬਿਲਕੁਲ ਸਾਫ਼ ਨਜ਼ਰ ਆਉਂਦੇ ਆ, ਬਿਲਕੁਲ ਸਾਫ਼। ਉਹ ਛੋਟੀਆਂ ਛੋਟੀਆਂ ਪਹਾੜੀਆਂ ਵੀ ਨਜ਼ਰ ਆਉਂਦੀਆਂ, ਵੱਡੇ ਪਹਾੜ ਵੀ ਨਜ਼ਰ ਆਉਂਦੇ ਆ ਇੱਥੋਂ ਸਾਡੇ ਪਿੰਡ ਤੋਂ। ਰੋਪੜ, ਇੱਥੋਂ ਰੋਪੜ ਦੇ ਪਹਾੜ ਆ ਉਹ ਛੋਟੇ ਛੋਟੇ ਜਿਹੇ ਨਾ ਨਜ਼ਰ ਆਉਂਦੇ ਜਿਹੜੇ। ਤੇ ਆਹ ਮੰਦਿਰ ਹੈ ਇੱਥੇ ਦਾ, ਆਹ ਮਾਤਾ ਦਾ ਮੰਦਿਰ ਹੈ ਇੱਥੇ। ਇਹ ਅਟਾਲਾਂ ਦੇ ਕੋਲ ਹੀ ਬਣਿਆ ਹੋਇਆ।
ਪਿੰਡ ਤੋਂ ਬਾਹਰ ਨਿਕਲੀ ਤਾਂ ਨੈਣਾ ਦੇਵੀ ਨਜ਼ਰ ਆਉਂਦੀ ਰਾਤ ਨੂੰ, ਨੈਣਾ ਦੇਵੀ।
ਹਾਂ, ਕੋਠੇ ਤੇ ਚੜ੍ਹ ਕੇ ਨਾ ਸਾਡੇ ਚਾਚੇ ਕਿਆਂ ਦੇ ਤੇ ਉੱਪਰੋਂ ਦੇ ਅਸੀਂ ਵੇਖੀਏ ਤਾਂ ਸਾਨੂੰ ਉਹ ਲਾਈਟਾਂ ਨਜ਼ਰ ਆਉਂਦੀਆਂ ਨੈਣਾ ਦੇਵੀ ਦੀਆਂ।
ਖੇਤਾਂ ਨੂੰ ਜਾਈਏ
ਹਾਂ, ਖੇਤਾਂ ਤੋਂ ਵੀ ਨਜ਼ਰ, ਹਾਂ, ਖੇਤਾਂ ਤੋਂ ਨਜ਼ਰ ਆਉਂਦੀਆਂ।
ਖੇਤਾਂ ਸਿੱਧੀ ਨਜ਼ਰ ਆਉਂਦੀ।
ਉੱਥੋਂ ਵੀ ਨਹੀਂ, ਉੱਪਰੋਂ ਵੀ ਨਜ਼ਰ ਆਉਂਦੀ ਆ, ਉੱਪਰ ਵੀ ਖੜੀ ਹੈ ਨਾ, ਉੱਥੋਂ ਵੀ ਨਜ਼ਰ ਆਉਂਦੀ ਆ। ਅਸੀਂ ਦੇਖਦੇ ਹੀ। ਬੱਸ ਆ ਰਹੀ ਹੈ, ਲੋਕਲ ਬੱਸ ਪਿੰਡਾਂ ਦੀ, ਜਿਹੜੀ ਪਿੰਡਾਂ ਪਿੰਡਾਂ ਨੂੰ ਰੂਟ ਹੈ ਜਿਹੜਾ ਦਾ। ਘੈਂਟ ਗੱਲਬਾਤ, ਪਿੰਡਾਂ ਵਰਗੀ ਕੋਈ ਰੀਸ ਨਹੀਂ ਹੈਗੀ। ਇਹ ਦਰਜੀ ਜਿਹਨਾਂ ਦੇ ਕੋਲ ਗਏ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ?
ਹਾਂ, ਤੇ ਇੱਕ ਬੰਦੇ ਦਾ ਵਿਆਹ ਸੀ ਪਿਛਲੇ ਐਤਵਾਰ।
ਅੱਛਾ, ਕਿਹੜੇ ਚਾਹੀਦੇ ਆ?
ਹਾਂ, ਇੱਕ ਗੋਭੀ ਗਾਭੀ ਆ।
ਲਾਈ ਹੋ ਸਬਜ਼ੀ ਲਾਈ ਹੋ?
ਆਹੋ, ਤੇ ਉਹ ਉਰਲੇ ਪਰਲੇ ਕੰਮੇ ਨੀ ਮੁੱਕਦੇ ਹੋਏ, ਦੁਕਾਨ ਤੇ ਜਾ ਹੀ ਨਹੀਂ ਹੁੰਦਾ 2-3 ਮਹੀਨੇ ਹੋ ਗਏ।
ਅੱਛਾ, ਫੇਰ ਉਹ ਲੰਗੋਟ ਸੀ ਬਾਬੇ ਦੇ ਸਲਾਣੇ ਲੰਗੋਟ ਦਿਓ।
ਫੇਰ ਕੀ ਹੁਕਮ ਬਣ ਜਾਊ।
ਆ ਲਓ।
ਕਦੋਂ ਜਾਣਾ ਆਪਾਂ ਮੱਥਾ ਟੇਕ?
ਸਵੇਰੇ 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 ਸਵੇਰੇ।
ਸਵੇਰੇ ਮੱਥਾ ਟੇਕਣਾ।
ਆਹੋ, ਕੱਪੜਾ ਦਿਓ, 2.5 ਮੀਟਰ ਹੈ।
ਤੇ ਅਸੀਂ ਪ੍ਰਕਾਸ਼ ਦਰਜੀ, ਸਾਡੇ ਪਿੰਡ ਦਾ ਬਹੁਤ ਪੁਰਾਣਾ ਦਰਜੀ ਹੈ, ਠੀਕ ਹੈ। ਇਹਦੇ ਕੋਲ ਜਿੱਦਾਂ ਦਾ ਮਰਜ਼ੀ, ਜਿਹੜੀ ਮਰਜ਼ੀ ਚੀਜ਼ ਤੁਸੀਂ ਸਵਾ ਸਕਦੇ ਹੋ। ਬੜੀ ਮਤਲਬ ਬਹੁਤ ਜ਼ਿਆਦਾ ਹੈ ਨਾ ਉਹ ਹੈ ਬੰਦਾ, ਹਾਂ, ਕਾਰੀਗਰ ਆ ਬਹੁਤ ਤਕੜਾ। ਇਹਨੂੰ ਲੱਭਦੇ ਲੱਭਦੇ ਆਏ ਅਸੀਂ ਤੇ ਉੱਥੇ ਲੱਭਿਆ, ਦੇ ਲੋ ਰਾਹ 'ਚ ਮਿਲ ਗਿਆ ਹੈ। ਕਮਾਲ ਦੀ ਗੱਲ ਹੋ ਗਈ। ਹਾਂ, ਸਹੀ ਗੱਲ ਹੈ। ਲਓ ਜੀ, ਸੇਵਾ ਹੋਣ ਲੱਗੀ ਹੈ। ਲੱਕੜਾਂ ਆਈਆਂ ਨੇ ਤੇ ਲੱਕੜਾਂ ਲਾ ਰਹੇ ਨੇ ਹੁਣ ਜਵਾਨ ਆਪਣੇ। ਸ਼ਾਬਾਸ਼ ਸ਼ਾਬਾਸ਼। ਆਹ ਮੁੰਡਾ ਬਹੁਤ ਸੇਵਾ ਕਰਦਾ, ਨਿੱਕਾ ਜਿਹਾ ਜਿਹੜਾ ਨਾ ਹੈ ਜੰਮੀ ਹੋਈ। ਇਹ ਗੁਰਦੁਆਰੇ ਦਾ, ਇਹ ਜਿੱਥੇ ਸਾਰਾ ਲੰਗਰ ਬਣਦਾ, ਕਿਚਨ ਹੈ ਬਹੁਤ ਵੱਡੀ।